ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਹੈ, ਉਸ ਰਾਜਨੀਤੀ ਨੇ ਡਰਾਸਟਿਕ ਚੇਂਜਸ ਕੀਤੇ ਆ ਭਾਰਤ ਦੀ ਪੋਲਿਟਿਕਸ। ਅਰਵਿੰਦ ਕੇਜਰੀਵਾਲ ਜੀ ਦੀ ਪੋਲਿਟਿਕਸ ਹੀ ਇਹ ਹੈ ਕਿ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਅਸੀਂ ਕਿਉਂ ਨਹੀਂ ਮਜ਼ਬੂਤ ਕਰਦੇ, ਜਿੱਥੇ ਨਾ ਸਿਰਫ ਸਰਕਾਰ ਨੂੰ ਇਨਕਮ ਹੁੰਦੀ ਬਲਕਿ ਸਾਡੇ ਲੋਕਾਂ ਨੂੰ ਰੋਜ਼ਗਾਰ ਸਭ ਤੋਂ ਵੱਡੇ ਲੈਵਲ ਤੇ ਮਿਲਦਾ ਹੈ। ਔਰ ਉਹਦਾ ਸਭ ਤੋਂ ਸ਼ੁਰੂਆਤੀ ਕਾਰਨ ਸੀ ਕਿ ਦਿੱਲੀ 'ਚ ਜਦੋਂ ਸਰਕਾਰੀ ਸਕੂਲ ਮਜ਼ਬੂਤ ਕੀਤੇ, ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕੀਤੀ, ਪਬਲਿਕ ਸੈਕਟਰ ਦੇ ਚਾਹੇ ਉਹ ਹੈਲਥ ਦੇ, ਚਾਹੇ ਮੁਹੱਲਾ ਕਲੀਨਿਕ ਹੋਣ, ਹਸਪੀਟਲ ਹੋਣ, ਡਿਸਪੈਂਸਰੀਜ਼ ਹੋਣ, ਉਹ ਤੇ ਸਰਕਾਰ ਨੇ ਫੋਕਸ ਕੀਤਾ। ਉਹਦੇ ਨਾਲ ਫਾਇਦਾ ਇਹ ਹੋਇਆ ਕਿ ਆਮ ਲੋਕਾਂ ਨੂੰ ਆਰਥਿਕ ਤੌਰ ਤੇ ਬਹੁਤ ਜਿਹੜੀ ਵੱਡੀ ਮਾਰ ਪੈ ਰਹੀ ਸੀ ਪ੍ਰਾਈਵੇਟਾਈਜੇਸ਼ਨ ਦੀ, ਉਹਦੇ ਤੋਂ ਮੁਕਤੀ ਮਿਲੀ। ਲੱਖਾਂ ਬੱਚੇ ਸਰਕਾਰੀ ਸਕੂਲਾਂ 'ਚ ਇਨਰੋਲ ਹੋਏ। ਔਰ ਉਸੇ ਪੈਟਰਨ ਤੇ ਚੱਲਦੇ ਹੋਏ ਪੰਜਾਬ 'ਚ ਮਾਣਯੋਗ ਮੁੱਖ ਮੰਤਰੀ ਜੀ ਨੇ ਜਿਹੜਾ ਇਤਿਹਾਸਿਕ ਫੈਸਲਾ ਲਿਆ ਹੈ ਮਾਨ ਸਾਹਿਬ ਨੇ, ਇਹ ਆਪਣੇ ਆਪ 'ਚ ਇੱਕ ਨਵਾਂ ਇਤਿਹਾਸ ਜਿਹੜਾ ਆ ਉਹ ਲਿਖਣ ਜਾ ਰਿਹਾ। ਕੱਲ ਜਿਸ ਤਰ੍ਹਾਂ ਮੁੱਖ ਮੰਤਰੀ ਜੀ ਨੇ ਦੱਸਿਆ, GVK ਤੋਂ ਅਸੀਂ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਐਕਵਾਇਰ ਕੀਤਾ ਹੈ, ਉਹ ਥਰਮਲ ਪਲਾਂਟ ਗੁਰੂ ਅਮਰਦਾਸ ਜੀ ਦੇ ਨਾਂ ਤੇ ਹੁਣ ਚੱਲੂਗਾ। ਉਸ ਥਰਮਲ ਪਲਾਂਟ 'ਚ 1100 ਏਕੜ ਜ਼ਮੀਨ ਸੀ। ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਾਂ, 1100 ਏਕੜ ਜ਼ਮੀਨ ਚੋਂ 700 ਏਕੜ ਜ਼ਮੀਨ ਜਿਹੜੀ ਆ ਉਹ ਯੂਟਿਲਾਈਜ਼ ਹੋ ਰਹੀ ਸੀ, ਯੂਜ਼ ਹੋ ਰਹੀ ਸੀ। 400 ਏਕੜ ਜ਼ਮੀਨ ਤੇ ਉਹ ਸੀ ਜਿੱਥੇ ਹੁਣ ਨਵੇਂ ਸਿਰੇ ਤੋਂ ਸਰਕਾਰ ਬਹੁਤ ਸਾਰਾ ਨਵਾਂ ਪ੍ਰੋਜੈਕਟ ਚਾਲੂ ਕਰ ਸਕਦੀ ਆ। ਇੱਕ ਬਹੁਤ ਵੱਡਾ, ਕਿਉਂਕਿ ਪੰਜਾਬ ਲੈਂਡਲੌਕ ਸਟੇਟ ਹੈ, ਸਾਡੇ ਕੋਲ ਤੇ ਜ਼ਮੀਨ ਹੈ ਹੀ ਨਹੀਂ, ਔਰ ਜਿਹੜੀ ਜ਼ਮੀਨ ਸਾਡੇ ਕੋਲ ਪਈ ਹੈ, ਐਕਵਾਇਰ ਕੀਤੀ, ਉਹਦਾ ਬਿਹਤਰ ਇਸਤੇਮਾਲ ਹੋਵੇ ਤੇ ਪਬਲਿਕ ਸੈਕਟਰ ਲਈ ਹੋਵੇ, ਇਹ ਆਪਣੇ ਆਪ 'ਚ ਬਹੁਤ ਕਮਾਲ ਦਾ ਨਮੂਨਾ ਪੰਜਾਬ ਸਰਕਾਰ ਨੇ ਕੱਲ ਪੇਸ਼ ਕੀਤਾ ਹੈ। ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਹੈ, ਉਸ ਰਾਜਨੀਤੀ ਨੇ ਡਰਾਸਟਿਕ ਚੇਂਜਸ ਕੀਤੇ ਆ ਭਾਰਤ ਦੀ ਪੋਲਿਟਿਕਸ। ਅਰਵਿੰਦ ਕੇਜਰੀਵਾਲ ਜੀ ਦੀ ਪੋਲਿਟਿਕਸ ਹੀ ਇਹ ਹੈ ਕਿ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਅਸੀਂ ਕਿਉਂ ਨਹੀਂ ਮਜ਼ਬੂਤ ਕਰਦੇ, ਜਿੱਥੇ ਨਾ ਸਿਰਫ ਸਰਕਾਰ ਨੂੰ ਇਨਕਮ ਹੁੰਦੀ ਬਲਕਿ ਸਾਡੇ ਲੋਕਾਂ ਨੂੰ ਰੋਜ਼ਗਾਰ ਸਭ ਤੋਂ ਵੱਡੇ ਲੈਵਲ ਤੇ ਮਿਲਦਾ ਹੈ। ਔਰ ਉਹਦਾ ਸਭ ਤੋਂ ਸ਼ੁਰੂਆਤੀ ਕਾਰਨ ਸੀ ਕਿ ਦਿੱਲੀ 'ਚ ਜਦੋਂ ਸਰਕਾਰੀ ਸਕੂਲ ਮਜ਼ਬੂਤ ਕੀਤੇ, ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕੀਤੀ, ਪਬਲਿਕ ਸੈਕਟਰ ਦੇ, ਚਾਹੇ ਉਹ ਹੈਲਥ ਦੇ, ਚਾਹੇ ਮੁਹੱਲਾ ਕਲੀਨਿਕ ਹੋਣ, ਹਸਪੀਟਲ ਹੋਣ, ਡਿਸਪੈਂਸਰੀਜ਼ ਹੋਣ, ਉਹ ਤੇ ਸਰਕਾਰ ਨੇ ਫੋਕਸ ਕੀਤਾ। ਉਹਦੇ ਨਾਲ ਫਾਇਦਾ ਇਹ ਹੋਇਆ ਕਿ ਆਮ ਲੋਕਾਂ ਨੂੰ ਆਰਥਿਕ ਤੌਰ ਤੇ ਬਹੁਤ ਜਿਹੜੀ ਵੱਡੀ ਮਾਰ ਪੈ ਰਹੀ ਸੀ ਪ੍ਰਾਈਵੇਟਾਈਜੇਸ਼ਨ ਦੀ, ਉਦੋਂ ਤੋਂ ਮੁਕਤੀ ਮਿਲੀ। ਲੱਖਾਂ ਬੱਚੇ ਸਰਕਾਰੀ ਸਕੂਲਾਂ 'ਚ ਇਨਰੋਲ ਹੋਏ। ਔਰ ਉਸੇ ਪੈਟਰਨ ਤੇ ਚੱਲਦੇ ਹੋਏ ਪੰਜਾਬ 'ਚ ਮਾਣਯੋਗ ਮੁੱਖ ਮੰਤਰੀ ਜੀ ਨੇ ਜਿਹੜਾ ਇਤਿਹਾਸਿਕ ਫੈਸਲਾ ਲਿਆ ਹੈ ਮਾਨ ਸਾਹਿਬ ਨੇ, ਇਹ ਆਪਣੇ ਆਪ 'ਚ ਇੱਕ ਨਵਾਂ ਇਤਿਹਾਸ ਜਿਹੜਾ ਆ ਉਹ ਲਿਖਣ ਜਾ ਰਿਹਾ। ਕੱਲ ਜਿਸ ਤਰ੍ਹਾਂ ਮੁੱਖ ਮੰਤਰੀ ਜੀ ਨੇ ਦੱਸਿਆ, GVK ਤੋਂ ਅਸੀਂ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਐਕਵਾਇਰ ਕੀਤਾ ਹੈ, ਉਹ ਥਰਮਲ ਪਲਾਂਟ ਗੁਰੂ ਅਮਰਦਾਸ ਜੀ ਦੇ ਨਾਂ ਤੇ ਹੁਣ ਚੱਲੂਗਾ। ਉਸ ਥਰਮਲ ਪਲਾਂਟ 'ਚ 1100 ਏਕੜ ਜ਼ਮੀਨ ਸੀ। ਇੱਕ ਛੋਟੀ ਜੀ ਗੱਲ ਮੈਂ ਤੁਹਾਨੂੰ ਦੱਸਾਂ, 1100 ਏਕੜ ਜ਼ਮੀਨ ਚੋਂ 700 ਏਕੜ ਜ਼ਮੀਨ ਜਿਹੜੀ ਆ ਉਹ ਯੂਟਿਲਾਈਜ਼ ਹੋ ਰਹੀ ਸੀ, ਯੂਜ਼ ਹੋ ਰਹੀ ਸੀ। 400 ਏਕੜ ਜ਼ਮੀਨ ਤੇ ਉਹ ਸੀ ਜਿੱਥੇ ਹੁਣ ਨਵੇਂ ਸਿਰੇ ਤੋਂ ਸਰਕਾਰ ਬਹੁਤ ਸਾਰਾ ਨਵਾਂ ਪ੍ਰੋਜੈਕਟ ਚਾਲੂ ਕਰ ਸਕਦੀ ਹੈ। ਇੱਕ ਬਹੁਤ ਵੱਡਾ, ਕਿਉਂਕਿ ਪੰਜਾਬ ਲੈਂਡਲੌਕ ਸਟੇਟ ਹੈ, ਸਾਡੇ ਕੋਲ ਤੇ ਜ਼ਮੀਨ ਹੈ ਹੀ ਨਹੀਂ, ਔਰ ਜਿਹੜੀ ਜ਼ਮੀਨ ਸਾਡੇ ਕੋਲ ਪਈ ਹੈ, ਐਕਵਾਇਰ ਕੀਤੀ, ਉਹਦਾ ਬਿਹਤਰ ਇਸਤੇਮਾਲ ਹੋਵੇ ਤੇ ਪਬਲਿਕ ਸੈਕਟਰ ਲਈ ਹੋਵੇ, ਇਹ ਆਪਣੇ ਆਪ 'ਚ ਬਹੁਤ ਕਮਾਲ ਦਾ ਨਮੂਨਾ ਪੰਜਾਬ ਸਰਕਾਰ ਨੇ ਕੱਲ ਪੇਸ਼ ਕੀਤਾ ਹੈ।